ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਅੱਜ ਆਪਾਂ ਮਨਾ ਰਹੇ ਹਾਂ। ਇਸ ਪਹਿਲੇ ਪ੍ਰਕਾਸ਼ ਉਤਸਵ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਸਤਿਗੁਰੂ ਜੀ ਦਾ ਇਹ ਅੰਮ੍ਰਿਤਮਈ ਫਰਮਾਨ ਜੋ ਕਿ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸੱਚੀ ਬਾਣੀ, ਉਹ ਬਾਣੀ ਸਿਫਤ ਸਲਾਹ ਦੀ ਭਰੀ ਹੋਈ ਬਾਣੀ, ਸਿਫਤ ਸਲਾਹ ਰੂਪੀ ਬਾਣੀ, ਉਸ ਸੱਚੇ ਦੀ ਸਿਫਤ ਸਲਾਹ, ਕਿਸੇ ਹੋਰ ਦੀ ਨਹੀਂ। ਉਹ ਸਿਫਤ ਸਲਾਹ, ਇਹ ਬਾਣੀ ਸਿਫਤ ਸਲਾਹ ਦੀ ਬਾਣੀ ਜੋ ਸੱਚੇ ਦੇ ਨਾਲ ਜੋੜਦੀ ਹੈ, ਜੋ ਸੱਚੇ ਦੀ ਸਿਫਤ ਸਲਾਹ ਹੈ, ਇਹ ਜੋ ਸੱਚੇ ਦੀ ਸਿਫਤ ਸਲਾਹ ਹੈ, ਇਹੀ ਸਦਾ ਨਾਲ ਰਹਿਣੀ ਹੈ, ਇਹੀ ਨਾਲ ਜਾਣੀ ਹੈ। ਬਾਕੀ ਤਾਂ ਸਭ ਕੁਝ ਝੂਠਾ ਹੈ। ਜੇ ਉਹਨਾਂ ਦੀ ਸਿਫਤ ਸਲਾਹ ਕਰੀਏ ਤਾਂ ਉਹ ਨਾਲ ਨਹੀਂ ਜਾ ਸਕਦੀ। ਇਹ ਸਿਰਫ ਸੱਚੇ ਦੀ ਸਿਫਤ ਸਲਾਹ ਹੀ ਨਾਲ ਜਾਏਗੀ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਦੁਨੀਆ ਨਾ ਸਲਾਹੇ ਜੋ ਮਰ ਵੰਜਸੀ। ਦੁਨੀਆ ਨੂੰ ਨਾ ਸਲਾਹ, ਦੁਨੀਆ ਦੀ ਨਾ ਸਿਫਤ ਸਲਾਹ ਕਰ, ਇਹ ਤਾਂ ਮਰ ਕੇ ਖਤਮ ਹੋਣ ਵਾਲੀ ਹੈ, ਇਹ ਤਾਂ ਨਾਸਵੰਤ ਹੈ। ਦੁਨੀਆ ਨਾ ਸਲਾਹੇ ਜੋ ਮਰ ਵੰਜਸੀ, ਲੋਕਾ ਨਾ ਸਲਾਹੇ ਜੋ ਮਰ ਖਾਕ ਥੀ। ਲੋਕਾਂ ਦੀ ਸਿਫਤ ਸਲਾਹ ਨਾ ਕਰ, ਕਿਉਂਕਿ ਲੋਕਾਂ ਨੇ ਮਰ ਕੇ ਖਾਕ ਦੇ ਵਿੱਚ ਮਿਲ ਜਾਣਾ ਹੈ ਅਤੇ ਤੇਰੀ ਸਿਫਤ ਸਲਾਹ ਲੋਕਾਂ ਦੀ ਕੀਤੀ ਹੋਈ ਵੀ ਖਤਮ ਹੋ ਜਾਣੀ ਹੈ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਐ, ਸੱਚਾ ਵੇਪਰਵਾਹ। ਵਾਹ ਮੇਰੇ ਸਾਹਿਬਾ ਵਾਹ, ਹੇ ਮੇਰੇ ਮਾਲਕ, ਹੇ ਮੇਰੇ ਵਾਹਿਗੁਰੂ, ਤੂੰ ਵਾਹ ਹੈ, ਤੂੰ ਅਚਰਜ ਹੈ, ਤੇਰੇ ਗੁਣ ਨਹੀਂ ਗਾਏ ਜਾ ਸਕਦੇ, ਤੈਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰਮੁਖ ਸਦਾ ਸਲਾਹੀਐ, ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਉਸ ਵਾਹਿਗੁਰੂ ਨੂੰ ਸਦਾ ਸਲਾਹਣਾ ਚਾਹੀਦਾ ਹੈ।
ਜੋ ਸੱਚਾ ਬੇਪਰਵਾਹ, ਉਹ ਵਾਹਿਗੁਰੂ ਜੋ ਸਦਾ ਰਹਿਣ ਵਾਲਾ ਹੈ। ਬਾਕੀ ਤਾਂ ਸਭ ਕੁਝ ਖਤਮ ਹੋ ਜਾਣਾ ਹੈ, ਸਭ ਕੁਝ ਨਾਸ਼ਵੰਤ ਹੈ, ਇੱਕ ਉਹੀ ਅਵਿਨਾਸ਼ੀ ਹੈ। ਫਿਰ ਉਸ ਦੀ ਹੀ ਸਿਫਤ ਸਲਾਹ ਕਰਨੀ ਹੈ ਜੋ ਸੱਚਾ ਹੈ ਅਤੇ ਬੇਪਰਵਾਹ ਹੈ, ਕਿਸੇ ਦੀ ਉਸ ਨੂੰ ਪਰਵਾਹ ਨਹੀਂ ਹੈ, ਉਹ ਬੇਮੁਹਤਾਜ ਹੈ, ਉਸ ਦੀ ਸਿਫਤ ਸਲਾਹ ਕਰਨੀ ਹੈ। ਇਸੇ ਕਰਕੇ ਸਤਿਗੁਰੂ ਜੀ ਸਾਨੂੰ ਇਸ ਸ਼ਬਦ ਦੇ ਵਿੱਚ ਉਪਦੇਸ਼ ਕਰਦੇ ਹਨ, ਆਓ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਉਹ ਸੱਚੀ ਬਾਣੀ, ਸਿਫਤ ਸਲਾਹ ਰੂਪ ਬਾਣੀ, ਜੋ ਸਾਨੂੰ ਸੱਚ ਦੇ ਨਾਲ ਜੋੜ ਦਿੰਦੀ ਹੈ, ਉਸ ਸੱਚੇ ਦੀ ਸਿਫਤ ਸਲਾਹ, ਕਿਉਂਕਿ ਸੱਚਾ ਸਦਾ ਹੀ ਰਹਿਣ ਵਾਲਾ ਹੈ, ਸਾਡੀ ਕੀਤੀ ਹੋਈ ਸਿਫਤ ਸਲਾਹ ਵੀ ਸਦਾ ਰਹੇਗੀ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਆਪਾਂ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਇਸ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 35 ਮਹਾਂਪੁਰਖਾਂ ਦੀ ਬਾਣੀ ਹੈ, ਕਿਉਂਕਿ ਆਪਾਂ ਮੱਥਾ ਟੇਕਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੀ ਕੁਛ ਹੈ, ਇਹਦੇ ਵਿੱਚ ਕਿਹੜਾ ਖਜ਼ਾਨਾ ਹੈ, ਸਾਨੂੰ ਪਿਓ ਦਾਦੇ ਦਾ ਜੋ ਖਜ਼ਾਨਾ ਇਸ ਦੇ ਵਿੱਚ ਭਰਿਆ ਹੋਇਆ ਹੈ, ਉਸ ਨੂੰ ਅਸੀਂ ਬਹੁਤ ਘੱਟ ਵਾਚਦੇ ਹਾਂ। ਇਹ ਗੁਰੂ ਗ੍ਰੰਥ ਸਾਹਿਬ ਰੂਪੀ ਜੋ ਥਾਲ ਸਾਨੂੰ ਵਾਹਿਗੁਰੂ ਸਤਿਗੁਰੂ ਜੀ ਨੇ ਬਖਸ਼ਿਆ, ਇਸ ਦੇ ਵਿੱਚ ਕਿਹਨਾਂ ਮਹਾਂਪੁਰਖਾਂ ਦੀ ਬਾਣੀ ਹੈ, ਆਓ ਵਿਚਾਰ ਕਰੀਏ। ਇਹਨਾਂ ਦੇ ਵਿੱਚ 35 ਮਹਾਂਪੁਰਖਾਂ ਦੀ ਬਾਣੀ ਹੈ, ਕਿਉਂਕਿ ਜੇਕਰ ਅਸੀਂ ਇਸ ਖਜ਼ਾਨੇ ਨੂੰ ਵਾਚਾਂਗੇ ਤਾਂ ਹੀ ਸਾਨੂੰ ਪਤਾ ਲੱਗੇਗਾ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ। ਜਦੋਂ ਇਸ ਖਜ਼ਾਨੇ ਨੂੰ ਖੋਲ ਕੇ ਦੇਖਿਆ, ਕੱਲਾ ਮੱਥਾ ਨਹੀਂ ਟੇਕਿਆ, ਖਜ਼ਾਨੇ ਨੂੰ ਖੋਲ੍ਹਿਆ ਵੀ ਕਿ ਇੱਕ ਸਤਿਗੁਰੂ ਸਾਨੂੰ ਇਸ ਖਜ਼ਾਨੇ ਵਿੱਚ ਕੀ ਬਖਸ਼ਦੇ ਹਨ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਤਾਂ ਮੇਰੇ ਮਨ ਦੇ ਵਿੱਚ ਆਤਮਿਕ ਗੁਣਾਂ ਦੇ ਭੰਡਾਰ ਪੈਦਾ ਹੋ ਗਏ, ਨਿਧਾਨ ਪੈਦਾ ਹੋ ਗਿਆ, ਆਤਮਿਕ ਗੁਣਾਂ ਦੇ ਖਜ਼ਾਨੇ ਪੈਦਾ ਹੋ ਗਏ। ਕਦੋਂ ਪੈਦਾ ਹੋਏ? ਜਦੋਂ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਖਜ਼ਾਨੇ ਨੂੰ ਵਾਚਿਆ, ਇਸ ਨੂੰ ਖੋਲ੍ਹ ਕੇ ਦੇਖਿਆ। ਪਿਓ ਦਾਦੇ ਕਾ ਖੋਲ੍ਹ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ। ਜਦੋਂ ਇਸ ਖਜ਼ਾਨੇ ਨੂੰ ਵਾਚਿਆ, ਫੋਲਿਆ, ਤਾਂ ਇਸ ਦੇ ਅੰਦਰ ਅਮੋਲਕ ਰਤਨ ਨਿਕਲੇ, ਅਮੋਲਕ ਲਾਲ ਨਿਕਲੇ, ਅਮੋਲਕ ਰਤਨ, ਉਸ ਵਾਹਿਗੁਰੂ ਦੇ ਸਿਫਤ ਸਲਾਹ ਰੂਪੀ ਰਤਨ ਇਸ ਖਜ਼ਾਨੇ ਦੇ ਵਿੱਚੋਂ ਮਿਲੇ। ਅਤੇ ਇਸ ਖਜ਼ਾਨੇ ਦਾ ਕੋਈ ਮੁੱਲ ਨਹੀਂ ਹੈ, ਕੋਈ ਕੀਮਤ ਨਹੀਂ ਪਾ ਸਕਦਾ। ਇਹ ਅਮੋਲਕ ਹੈ। ਇਹ ਉਸ ਵਾਹਿਗੁਰੂ ਦੇ ਸਿਫਤ ਸਲਾਹਾਂ ਦੇ ਨਾਲ ਭਰੇ ਹੋਏ ਹਨ। ਇਹ ਅਖੁੱਟ ਹੈ, ਅਖੁੱਟ ਜਿਹੜਾ ਕਦੀ ਖਤਮ ਨਹੀਂ ਹੁੰਦਾ। ਅਤੋਲ ਹੈ, ਇਹਨੂੰ ਤੋਲਿਆ ਨਹੀਂ ਜਾ ਸਕਦਾ, ਅਰਥਾਤ ਇਸ ਦੀ ਕੀਮਤ ਨਹੀਂ ਪਾਈ ਜਾ ਸਕਦੀ। ਖਾਵੈ ਖਰਚੈ ਰਲ ਮਿਲ ਭਾਈ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਧਦੋ ਜਾਈ। ਖਾਵਹਿ ਖਰਚੈ ਰਲ ਮਿਲ, ਸਾਰੇ ਰਲ ਮਿਲ ਕੇ ਉਸ ਸਿਫਤ ਸਲਾਹ ਦਾ ਜੋ ਖਜ਼ਾਨਾ ਹੈ, ਉਸ ਨੂੰ ਗਾਉਂਦੇ ਹਾਂ, ਇੱਕ ਦੂਜੇ ਨੂੰ ਨਾਮ ਸੁਣਾਉਂਦੇ ਹਾਂ, ਸ਼ਬਦ ਸੁਣਦੇ ਹਾਂ, ਸ਼ਬਦ ਸੁਣਾਉਂਦੇ ਹਾਂ, ਪਰ ਇਸ ਖਜ਼ਾਨੇ ਦੇ ਵਿੱਚ ਕਦੀ ਵੀ ਤੋਟ ਨਹੀਂ ਆਉਂਦੀ। ਤੋ ਇਹ ਖਜ਼ਾਨਾ ਸਤਿਗੁਰੂ ਜੀ ਨੇ ਸਾਨੂੰ ਜੋ ਬਖਸ਼ਿਆ ਹੈ, ਸਤਿਗੁਰੂ ਜੀ ਦਾ ਕੋਟਾਨ ਕੋਟ ਧੰਨਵਾਦ ਹੈ ਜੋ ਇਹ ਅੰਮ੍ਰਿਤਮਈ ਬਾਣੀ ਸਾਨੂੰ ਬਖਸ਼ੀ। ਇਸ ਦੇ ਵਿੱਚ 35 ਮਹਾਂਪੁਰਸ਼ਾਂ ਦਾ ਬਾਣੀ ਹੈ, ਛੇ ਗੁਰੂ ਸਾਹਿਬਾਨ ਸਾਹਿਬ ਦੀ, ਪਹਿਲੇ ਪਾਤਸ਼ਾਹ, ਦੂਜੇ ਪਾਤਸ਼ਾਹ, ਤੀਜੇ ਪਾਤਸ਼ਾਹ, ਚੌਥੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਤੇ ਨੌਵੇਂ ਪਾਤਸ਼ਾਹ ਜੀ ਦੀ। ਛੇਵੇਂ, ਸੱਤਵੇਂ, ਅੱਠਵੇਂ ਅਤੇ 10ਵੇਂ ਪਾਤਸ਼ਾਹ ਦੀ ਬਾਣੀ ਇਸ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ। ਇਹ ਛੇ ਗੁਰੂ ਸਾਹਿਬਾਨ ਦੀ ਬਾਣੀ ਹੈ।
ਅਤੇ ਤਿੰਨ ਗੁਰਸਿੱਖਾਂ ਦੀ ਬਾਣੀ ਹੈ। ਇਹ ਰਾਮ ਕਲੀ ਕੀ ਵਾਰ ਸੱਤਾ ਅਤੇ ਬਲਵੰਡ ਜੀ ਦੀ। ਇਹ ਭਾਈ ਸੱਤਾ ਜੀ ਅਤੇ ਬਲਵੰਡ ਜੀ ਦੇ ਇਹਦੇ ਵਿੱਚ ਅੰਮ੍ਰਿਤਮਈ ਬਾਣੀ ਹੈ, ਰਾਮ ਕਲੀ ਕੀ ਵਾਰ। ਅਤੇ ਇੱਕ ਸੱਦ ਬਾਣੀ ਹੈ। ਸੱਦ ਬਾਣੀ ਜੋ ਹੈ, ਉਹ ਬਾਬਾ ਸੁੰਦਰ ਜੀ ਦੀ ਲਿਖੀ ਹੋਈ ਹੈ, ਜੋ ਕਿ ਗੁਰੂ ਅਮਰਦਾਸ ਜੀ ਦੇ ਪੜਪੋਤੇ ਹਨ। ਗੁਰੂ ਅਮਰਦਾਸ ਜੀ ਦੇ ਪੜਪੋਤੇ ਸਨ, ਉਹਨਾਂ ਦੀ ਇਹ ਸੱਦ ਬਾਣੀ ਲਿਖੀ ਹੋਈ ਹੈ। ਸੋ ਇਸ ਭੰਡਾਰ ਦੇ ਵਿੱਚ, ਇਸ ਖਜ਼ਾਨੇ ਦੇ ਵਿੱਚ ਜਿੱਥੇ ਛੇ ਗੁਰੂ ਸਾਹਿਬਾਨ ਦੀ ਬਾਣੀ ਹੈ, ਉੱਥੇ ਤਿੰਨ ਗੁਰਸਿੱਖਾਂ ਦੀ ਵੀ ਬਾਣੀ ਹੈ, ਭਾਈ ਸੱਤਾ ਜੀ, ਭਾਈ ਬਲਵੰਡ ਜੀ ਅਤੇ ਬਾਬਾ ਸੁੰਦਰ ਜੀ। ਅਤੇ 11 ਭੱਟਾਂ ਦੀ ਬਾਣੀ ਹੈ। ਉਹ ਭੱਟ ਜੋ ਕਿ ਗੁਰੂ ਰਾਮਦਾਸ ਜੀ ਦੀ ਦਸਤਾਰ ਬੰਦੀ ਦੇ ਉੱਤੇ ਗੋਇੰਦਵਾਲ ਆਏ। ਗੋਇੰਦਵਾਲ ਆ ਕੇ ਉਹਨਾਂ ਨੇ ਗੁਰੂ ਅਰਜਨ ਸਾਹਿਬ ਜੀ ਦੇ ਦਰਸ਼ਨ ਕੀਤੇ ਤਾਂ ਫਿਰ ਉਹਨਾਂ ਜੋਗੇ ਹੀ ਰਹਿ ਗਏ। ਫਿਰ ਉਹਨਾਂ ਦੀ ਬਾਣੀ ਹੈ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਵਈਏ ਲਿਖੇ ਹੋਏ ਹਨ, 123 ਸਵਈਏ ਹਨ ਜੋ ਭੱਟ ਸਾਹਿਬਾਨ ਜੀ ਦੀ ਬਾਣੀ ਹੈ ਅਤੇ 15 ਭਗਤਾਂ ਦੀ ਬਾਣੀ ਹੈ। ਭਗਤ ਜਨ ਕਬੀਰ ਜੀ, ਨਾਮਦੇਵ ਜੀ, ਰਵਿਦਾਸ ਜੀ, ਧੰਨਾ ਜੀ, ਜੈਦੇਵ ਜੀ, ਪੀਪਾ ਜੀ, ਰਾਮਾਨੰਦ ਜੀ, ਪਰਮਾਨੰਦ ਜੀ, ਇਹ ਸਾਰੇ ਭਗਤਾਂ ਦੀ, 15 ਭਗਤਾਂ ਦੀ ਇਸ ਖਜ਼ਾਨੇ ਦੇ ਵਿੱਚ, ਇਸ ਥਾਲ ਰੂਪੀ ਖਜ਼ਾਨੇ ਦੇ ਵਿੱਚ, ਇਸ ਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਨਾਂ 15 ਭਗਤਾਂ ਦੀ ਵੀ ਬਾਣੀ ਹੈ। ਸੋ ਇਹ ਸਾਰੇ ਲਾ ਕੇ 35 ਮਹਾਂਪੁਰਖ ਬਣਦੇ ਹਨ, ਜਿਨ੍ਹਾਂ ਦੀ ਇਸ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਮ੍ਰਿਤਮਈ ਬਾਣੀ ਹੈ। ਇਹ ਹੈ ਖਜ਼ਾਨਾ। ਇਸ ਖਜ਼ਾਨੇ ਨੂੰ ਵਾਚੀਏ ਤਾਂ ਹੀ ਪਤਾ ਲੱਗਦਾ ਹੈ ਕਿ ਇਹ 35 ਮਹਾਂਪੁਰਖ ਸਾਨੂੰ ਕੀ ਉਪਦੇਸ਼ ਕਰਦੇ ਹਨ। ਸਾਡੀ ਜ਼ਿੰਦਗੀਆਂ ਲੰਘ ਗਈਆਂ ਹਨ, ਲੰਘ ਜਾਣੀਆਂ, ਬਸ ਪਤਾ ਨਹੀਂ ਕਿੰਨੀ ਕੁ ਹੋਰ ਹੈ, ਪਰ ਅਸੀਂ ਇਹ ਖਜ਼ਾਨੇ ਨੂੰ ਨਹੀਂ ਵਾਚ ਸਕੇ ਕਿ ਇਹ 35 ਮਹਾਂਪੁਰਖ ਸਾਨੂੰ ਕੀ ਉਪਦੇਸ਼ ਕਰਦੇ ਹਨ। ਇਹ ਬਾਣੀ ਇਕੱਤਰ ਕਿਸ ਤਰ੍ਹਾਂ ਹੋਈ? ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਤੇ ਗਏ, ਜਿੱਥੇ ਵੀ ਉਦਾਸੀਆਂ ਤੇ ਜਾਂਦੇ ਸਨ, ਉੱਥੇ ਜਿਹੜੇ ਵੀ ਮਹਾਂਪੁਰਖਾਂ ਦੀ ਬਾਣੀ ਉਹਨਾਂ ਨੂੰ ਪਤਾ ਲੱਗਦੀ ਸੀ, ਕਿਸੇ ਮਹਾਂਪੁਰਖ ਦੀ ਬਾਣੀ ਹੈ, ਉਸ ਮਹਾਂਪੁਰਖ ਦੀ ਜਿਹੜੀ ਕਿ ਵਿਚਾਰਧਾਰਾ ਗੁਰੂ ਸਾਹਿਬ ਜੀ ਨਾਲ ਮਿਲਦੀ ਸੀ। ਗੁਰੂ ਸਾਹਿਬ ਦੀ ਵਿਚਾਰਧਾਰਾ ਕਿ ਸਾਰੇ ਹੀ ਬਰਾਬਰ ਹਨ, ਕੋਈ ਉੱਚਾ ਨਹੀਂ ਹੈ, ਕੋਈ ਨੀਵਾਂ ਨਹੀਂ ਹੈ, ਕੋਈ ਅਮੀਰ ਨਹੀਂ ਹੈ, ਕੋਈ ਗਰੀਬ ਨਹੀਂ ਹੈ, ਕੋਈ ਜਾਤ ਕਰਕੇ ਉੱਚਾ ਨਹੀਂ ਹੈ, ਸਾਰੇ ਹੀ ਬਰਾਬਰ ਹਨ। ਜਿਨ੍ਹਾਂ ਦੀ ਇਹ ਗੁਰੂ ਸਾਹਿਬ ਦੀ ਵਿਚਾਰਧਾਰਾ ਜਿਨ੍ਹਾਂ ਦੇ ਨਾਲ ਮਿਲਦੀ ਸੀ, ਉਹਨਾਂ ਦੀ ਬਾਣੀ ਗੁਰੂ ਸਾਹਿਬ ਨੇ ਸੰਗ੍ਰਹਿ ਕੀਤੀ, ਇਕੱਠੀ ਕੀਤੀ। ਜੈਦੇਵ ਜੀ ਕਿਤੇ ਬੰਗਾਲ ਦੇ ਵਿੱਚ ਹਨ। ਬੰਗਾਲ ਦੇ ਵਿੱਚ ਜਾ ਕੇ ਗੁਰੂ ਸਾਹਿਬ ਗਏ ਅਤੇ ਜੈਦੇਵ ਜੀ ਦੀ ਬਾਣੀ ਇਕੱਤਰ ਕਰਕੇ ਉਹ ਗੁਰੂ ਗ੍ਰੰਥ ਉਹ ਆਪਣੇ ਕੋਲ ਪੋਥੀ ਸਾਹਿਬ ਦੇ ਵਿੱਚ ਉਹਨਾਂ ਨੇ ਸੰਗ੍ਰਹਿ ਕੀਤੀ। ਵਾਰਾਣਸੀ ਤੋਂ ਭਗਤ ਕਬੀਰ ਜੀ ਦੀ, ਭਗਤ ਰਵਿਦਾਸ ਜੀ ਦੀ ਅਤੇ ਮਹਾਰਾਸ਼ਟਰ ਤੋਂ ਭਗਤ ਨਾਮਦੇਵ ਜੀ ਦੀ ਬਾਣੀ ਇਕੱਤਰ ਕੀਤੀ। ਇਸ ਤਰ੍ਹਾਂ ਜਿੱਥੇ ਵੀ ਉਹ ਗਏ, ਜਿਸ ਤਰ੍ਹਾਂ ਪਾਕ ਪਟਨ ਦੇ ਵਿੱਚ ਗਏ, ਪਾਕਿਸਤਾਨ ਦੇ ਵਿੱਚ, ਜੋ ਹੁਣ ਪਾਕਿਸਤਾਨ ਹੈ, ਉਸ ਦੇ ਵਿੱਚੋਂ ਬਾਬਾ ਫਰੀਦ ਜੀ ਦੀ ਬਾਣੀ ਇਕੱਤਰ ਕਰਕੇ ਇਹ ਸਾਰੀ ਬਾਣੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਕੋਲ ਇਕੱਤਰ ਕਰਕੇ ਰੱਖੀ। ਇਸ ਬਾਣੀ ਦੇ ਨਾਲ ਜੋ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਸਾਰੀ ਬਾਣੀ ਹੋਰ ਉਚਾਰੀ, ਜਪਜੀ ਸਾਹਿਬ ਦਾ ਪਾਠ, ਆਸਾ ਦੀ ਵਾਰ, ਇਸ ਤਰ੍ਹਾਂ ਜਿਤਨੀਆਂ ਵੀ ਬਾਣੀਆਂ ਗੁਰੂ ਸਾਹਿਬ ਨੇ ਉਚਾਰੀਆਂ, ਉਹ ਸਾਰੀਆਂ ਬਾਣੀਆਂ ਅਤੇ ਭਗਤਾਂ ਦੀ ਬਾਣੀ ਇਹ ਸਾਰੀ ਇੱਕ ਪੋਥੀ ਵਿੱਚ ਇਕੱਠੀ ਕਰਕੇ ਜਦੋਂ ਗੁਰੂ ਸਾਹਿਬ ਜੋਤੀ ਜੋਤ ਸਮਾਣ ਲੱਗੇ ਤਾਂ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਇਹ ਸਾਰੀ ਬਾਣੀ ਸੌਂਪ ਦਿੱਤੀ। ਕਿਉਂਕਿ ਜਿੱਥੇ ਵੀ ਗੁਰੂ ਨਾਨਕ ਸਾਹਿਬ ਜਾਂਦੇ ਸਨ, ਜਿਸ ਤਰ੍ਹਾਂ ਉਹ ਮੱਕਾ ਮਦੀਨਾ ਵੱਲ ਗਏ ਤਾਂ ਉਹਨਾਂ ਨੂੰ ਉਹਨਾਂ ਨੇ ਇਹ ਕਿਹਾ, ਪੁੱਛਣ ਫੋਲ ਕਿਤਾਬ ਨੂੰ, ਪੁੱਛਣ ਫੋਲ ਕਿਤਾਬ ਨੂੰ, ਇਹ ਕਿਤਾਬ ਨੂੰ ਫੋਲ, ਇਸ ਦੇ ਵਿੱਚੋਂ ਖੋਲ ਕੇ ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨੋਈ। ਬਾਬਾ ਆਖੈ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਇਸ ਕਰਕੇ ਇਹ ਕਿਤਾਬ ਸੀ ਗੁਰੂ ਸਾਹਿਬ ਦੇ ਕੋਲ।
ਜਿਸ ਤਰ੍ਹਾਂ ਕਿ ਇੱਕ ਹੋਰ ਜਗ੍ਹਾ ਵੀ ਵਰਤਾਂਤ ਆਉਂਦਾ ਹੈ, ਆਸਾ ਹੱਥ ਕਿਤਾਬ ਕੱਛ। ਇਹ ਕਿਤਾਬ ਕੀ ਸੀ? ਉਹ ਜੋ ਗੁਰੂ ਸਾਹਿਬ ਨੇ ਆਪ ਬਾਣੀ ਲਿਖੀ, ਉਹ ਅਤੇ ਭਗਤ ਜਨਾਂ ਦੀ, ਮਹਾਂਪੁਰਸ਼ਾਂ ਦੀ ਬਾਣੀ ਇਕੱਤਰ ਕੀਤੀ, ਇਹ ਸਾਰੀ ਬਾਣੀ ਸੀ। ਇਹ ਬਾਣੀ ਜਦੋਂ ਆਪ ਜੋਤੀ ਜੋਤ ਸਮਾਨ ਲੱਗੇ ਤਾਂ ਇਹ ਗੁਰੂ ਅੰਗਦ ਸਾਹਿਬ ਜੀ ਨੂੰ ਸੌਂਪ ਦਿੱਤੀ। ਇਸੇ ਤਰ੍ਹਾਂ ਹੀ ਗੁਰੂ ਅੰਗਦ ਸਾਹਿਬ ਜੀ ਨੇ ਆਪ ਜੋ ਸ਼ਲੋਕ ਲਿਖੇ, ਕਿਉਂਕਿ ਗੁਰੂ ਅੰਗਦ ਸਾਹਿਬ ਜੀ ਨੇ ਕੋਈ ਸ਼ਬਦ ਨਹੀਂ ਉਚਾਰੇ, ਉਹਨਾਂ ਦੇ ਸ਼ਲੋਕ ਹੀ ਹਨ। ਉਹ ਸ਼ਲੋਕ ਅਤੇ ਜੋ ਉਹਨਾਂ ਨੂੰ ਬਾਣੀ ਗੁਰੂ ਨਾਨਕ ਸਾਹਿਬ ਜੀ ਤੋਂ ਮਿਲੀ ਸੀ, ਉਹਨਾਂ ਨੇ ਜੋਤੀ ਜੋਤ ਸਮਾਨ ਲੱਗਿਆਂ ਉਹ ਬਾਣੀ ਗੁਰੂ ਅਮਰਦਾਸ ਜੀ ਨੂੰ ਬਖਸ਼ੀ। ਇਸੇ ਤਰ੍ਹਾਂ ਇਹ ਬਾਣੀ ਗੁਰੂ ਅਮਰਦਾਸ ਜੀ ਨੇ ਸਾਰੀ ਬਾਣੀ, ਆਪਣੀ ਬਾਣੀ ਅਤੇ ਪਹਿਲੇ ਗੁਰੂ ਸਾਹਿਬਾਨ ਦੀ ਬਾਣੀ, ਭਗਤਾਂ ਦੀ ਬਾਣੀ ਗੁਰੂ ਰਾਮਦਾਸ ਜੀ ਨੂੰ ਸੌਂਪੀ। ਗੁਰੂ ਰਾਮਦਾਸ ਜੀ ਨੇ ਫਿਰ ਆਪਣੀ ਬਾਣੀ ਅਤੇ ਸਾਰੀ ਪਹਿਲਾਂ ਜੋ ਉਹਨਾਂ ਨੂੰ ਬਾਣੀ ਮਿਲੀ ਸੀ, ਉਹ ਸਾਰੀ ਗੁਰੂ ਅਰਜਨ ਦੇਵ ਜੀ ਨੂੰ ਸੌਂਪੀ। ਇਹ ਸਾਰੀ ਬਾਣੀ ਪੋਥੀ ਰੂਪ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਆ ਗਈ ਸੀ ਅਤੇ ਗੁਰੂ ਅਰਜਨ ਸਾਹਿਬ ਜੀ ਨੇ ਫਿਰ ਇਸ ਨੂੰ ਸੰਪਾਦਨ ਕੀਤਾ। ਇਸ ਨੂੰ ਇੱਕ ਜਗ੍ਹਾ ਤੇ ਸਾਰੀ ਬਾਣੀ ਨੂੰ, ਆਪਣੀ ਬਾਣੀ ਨੂੰ ਅਤੇ ਪਹਿਲੇ ਗੁਰੂ ਸਾਹਿਬਾਨ ਦੀ ਬਾਣੀ ਨੂੰ ਅਤੇ ਭਗਤ ਜਨਾਂ ਦੀ ਬਾਣੀ ਨੂੰ ਅਤੇ ਜੋ ਭੱਟਾਂ ਦੇ ਸਵਈਏ ਜੋ ਹਨ, ਜੋ ਕਿ ਗੁਰੂ ਅਰਜਨ ਸਾਹਿਬ ਜੀ ਦੇ ਹਯਾਤੀ ਦੇ ਵਿੱਚ ਇਹ ਬਾਣੀ ਹੋਈ, ਉਹ ਬਾਣੀ ਅਤੇ ਤਿੰਨ ਗੁਰਸਿੱਖਾਂ ਦੀ ਬਾਣੀ, ਇਹ ਸਾਰੀ ਇਕੱਤਰ ਕਰਕੇ ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸੌਂਪੀ, ਜਿਸ ਦਾ ਪ੍ਰਕਾਸ਼ ਭਾਦਰੋਂ ਸੁਦੀ ਪਹਿਲੀ ਨੂੰ 1604 ਈਸਵੀ ਨੂੰ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਕੀਤਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੋਥੀ ਸਾਹਿਬ ਜਦੋਂ ਰਾਮਸਰ ਤੋਂ ਦਰਬਾਰ ਸਾਹਿਬ ਲਿਆਏ, ਤਾਂ ਇਹ ਪੋਥੀ ਸਾਹਿਬ ਜੋ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਇਸ ਬਾਣੀ ਦੀ ਸੰਪੂਰਨਤਾ ਕੀਤੀ, ਨੌਵੇਂ ਪਾਤਸ਼ਾਹ ਦੇ ਵਿੱਚ ਬਾਣੀ ਐਡਿਟ ਕੀਤੀ, ਉਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਦਿੱਤਾ ਗਿਆ। ਪਹਿਲਾਂ ਇਹਨਾਂ ਨੂੰ ਆਦਿ ਗ੍ਰੰਥ ਸਾਹਿਬ ਕਿਹਾ ਜਾਂਦਾ ਸੀ। ਜਦੋਂ ਰਾਮਸਰ ਤੋਂ ਇਹ ਪੋਥੀ ਸਾਹਿਬ ਲਿਖਾ ਕੇ ਬਾਬਾ ਬੁੱਢਾ ਜੀ ਨੇ ਆਪਣੀ ਸੀਸ ਤੇ ਰੱਖ ਕੇ ਅਤੇ ਚੌਰ ਕੀਤੀ ਗੁਰੂ ਅਰਜਨ ਸਾਹਿਬ ਜੀ ਨੇ। ਹੁਣ ਚੌਰ ਕਰ ਰਹੇ ਹਨ ਗੁਰੂ ਅਰਜਨ ਸਾਹਿਬ, ਜਿਨ੍ਹਾਂ ਦੇ ਸੀਸ ਤੇ ਚੌਰ ਸੰਗਤ ਕਰਦੀ ਹੈ। ਇਸ ਦਾ ਮਤਲਬ ਕਿ ਬਾਣੀ ਗੁਰੂ ਅਰਜਨ ਸਾਹਿਬ ਜੀ ਦੀ ਨਿਗਾਹ ਦੇ ਵਿੱਚ ਉਹਨਾਂ ਦੇ ਸਰੀਰ ਤੋਂ ਉੱਚੀ ਹੈ।
ਜਦੋਂ ਦਰਬਾਰ ਸਾਹਿਬ ਦੇ ਵਿੱਚ ਆ ਕੇ ਪ੍ਰਕਾਸ਼ ਕੀਤਾ ਤਾਂ ਉਹਨਾਂ ਨੇ, ਬਾਬਾ ਬੁੱਢਾ ਜੀ ਨੇ ਦੇਖਿਆ ਗੁਰੂ ਅਰਜਨ ਸਾਹਿਬ ਜੀ ਵੱਲ, ਪਰ ਗੁਰੂ ਅਰਜਨ ਸਾਹਿਬ ਜੀ ਨੇ, ਬਾਬਾ ਬੁੱਢਾ ਜੀ ਨੇ ਕਿਹਾ ਕਿ ਤੁਸੀਂ ਆਵਾਜ਼ਾਂ ਲਾਓ, ਆਪ ਸੰਗਤ ਵਿੱਚ ਬੈਠ ਕੇ। ਹੁਣ ਚੌਰ ਹੋ ਰਹੀ ਹੈ ਬਾਣੀ ਤੇ, ਗੁਰੂ ਅਰਜਨ ਸਾਹਿਬ ਸੰਗਤ ਵਿੱਚ ਬੈਠੇ ਹਨ। ਰਾਤ ਨੂੰ ਜਿੱਥੇ ਗੁਰੂ ਅਰਜਨ ਦੇਵ ਜੀ ਸੌਂਦੇ ਸਨ, ਆਰਾਮ ਕਰਦੇ ਸਨ ਕੋਠਾ ਸਾਹਿਬ ਦੇ ਵਿੱਚ, ਜਿਸ ਪਲੰਗ ਤੇ ਉਹ ਸੌਂਦੇ ਸਨ, ਉਸ ਪਲੰਗ ਦੇ ਉੱਤੇ ਇਹ ਜੋ ਪੋਥੀ ਸਾਹਿਬ ਬਾਣੀ ਸੀ ਜੋ, ਇਹ ਰਾਤ ਨੂੰ ਉਸ ਜਗ੍ਹਾ ਦੇ ਉੱਤੇ ਸੁੱਖ ਆਸਣ ਕਰਕੇ ਉਸ ਜਗ੍ਹਾ ਦੇ ਉੱਤੇ ਉਹਨਾਂ ਦਾ ਟਿਕਾਣਾ ਕੀਤਾ ਗਿਆ ਅਤੇ ਗੁਰੂ ਅਰਜਨ ਸਾਹਿਬ ਜੀ ਥੱਲੇ ਚਾਦਰ ਵਿਛਾ ਕੇ ਲੇਟੇ। ਇਹ ਬਾਣੀ ਦਾ ਸਤਿਕਾਰ ਹੈ ਕਿ ਬਾਣੀ ਉੱਚੀ ਹੈ, ਬਾਣੀ ਹੀ ਸਭ ਕੁਝ ਹੈ, ਕਿਉਂਕਿ ਇਹ ਧੁਰ ਦੀ ਬਾਣੀ ਹੈ, ਇਹ ਉਸ ਪਰਮਾਤਮਾ ਦੇ ਨਾਲ ਜੋੜਦੀ ਹੈ। ਕਿਉਂਕਿ ਭਾਈ ਅਜਿੱਤਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਉਹ ਜੋਤੀ ਜੋਤ ਸਮਾਣ ਲੱਗੇ ਸਨ ਤਾਂ ਕਹਿੰਦੇ ਸਨ, ਉਹਨਾਂ ਨੂੰ ਪੁੱਛਿਆ ਕਿ ਸਾਨੂੰ ਕਿਸ ਦੇ ਲੜ ਲਾ ਚੱਲੇ ਹੋ, ਤੁਸੀਂ ਤਾਂ ਆਪਣਾ ਸਰੀਰ ਜੋ ਹੈ ਇਹ ਛੱਡ ਚੱਲੇ ਹੋ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਜੋ ਸਰੀਰਾਂ ਦੇ ਨਾਲ ਜੁੜਦੇ ਹਨ ਉਹਨਾਂ ਨੂੰ ਕੁਝ ਪ੍ਰਾਪਤੀ ਨਹੀਂ ਹੁੰਦੀ, ਜੋ ਸ਼ਬਦ ਦੇ ਨਾਲ ਜੁੜਦੇ ਹਨ ਉਹੀ ਉਸ ਵਾਹਿਗੁਰੂ ਜੋ ਸ਼ਬਦ ਰੂਪ ਹੈ ਉਸ ਦੇ ਵਿੱਚ ਸਮਾਉਂਦੇ ਹਨ। ਇਸ ਕਰਕੇ ਸਰੀਰਾਂ ਦੇ ਨਾਲ ਨਾ ਜੁੜੋ, ਬਾਣੀ ਸ਼ਬਦ ਰੂਪ ਜੋ ਬਾਣੀ ਹੈ ਇਸ ਦੇ ਨਾਲ ਜੁੜੋ। ਤਾਂ ਸਾਨੂੰ ਇਹੀ ਉਪਦੇਸ਼ ਹੈ ਸਤਿਗੁਰੂ ਦਾ ਕਿ ਸ਼ਬਦ ਹੀ ਸਭ ਕੁਝ ਹੈ, ਇਹ ਬਾਣੀ ਹੀ ਗੁਰੂ ਹੈ, ਇਸ ਬਾਣੀ ਦੇ ਵਿੱਚ ਹੀ ਨਾਮ ਜਲ ਅੰਮ੍ਰਿਤ ਰੂਪੀ ਨਾਮ ਹੈ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ। ਬਾਣੀ ਦੇ ਵਿੱਚ ਆਤਮਿਕ ਜਲ ਹੈ ਜੋ ਕਿ ਆਤਮਿਕ ਜੀਵਨ ਦਿੰਦਾ ਹੈ, ਵਿੱਚ ਅੰਮ੍ਰਿਤ ਸਾਰੇ। ਅਤੇ ਗੁਰੂ ਦਾ ਸਿੱਖ ਇਸ ਬਾਣੀ ਨੂੰ, ਇਸ ਨਾਮ ਰੂਪੀ ਅੰਮ੍ਰਿਤ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਦਾ ਹੈ। ਅੰਮ੍ਰਿਤ ਇੱਕ ਹੈ, ਕਿਉਂਕਿ ਅੰਮ੍ਰਿਤ ਦੇ ਅੱਖਰ ਨੂੰ, ਤੱਤੇ ਨੂੰ ਔਂਕੜ ਲੱਗੀ ਹੋਈ ਹੈ, ਬਹੁਵਚਨ ਨਹੀਂ ਹੈ, ਇੱਕ ਵਚਨ ਹੈ। ਅੰਮ੍ਰਿਤ ਹੈ ਹੀ ਇੱਕ ਹੈ, ਅੰਮ੍ਰਿਤ ਹੈ ਉਸ ਵਾਹਿਗੁਰੂ ਦਾ ਨਾਮ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਸਾਰੇ ਗੁਰੂ ਦਾ ਸਿੱਖ ਇਸ ਅੰਮ੍ਰਿਤ ਨੂੰ, ਇਸ ਬਾਣੀ ਨੂੰ ਆਪਣੇ ਹਿਰਦੇ ਵਿੱਚ ਸੰਭਾਲਦਾ ਹੈ। ਤੋ ਆਪਾਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਕੋਸ਼ਿਸ਼ ਕਰੀਏ ਕਿ ਜੋ ਬਾਣੀ ਦੇ ਵਿੱਚ ਸਾਨੂੰ ਸਤਿਗੁਰੂ ਉਪਦੇਸ਼ ਕਰਦੇ ਹਨ, ਇਸ ਬਾਣੀ ਨੂੰ ਵਿਚਾਰੀਏ, ਇਸ ਦੇ ਅਰਥ ਸਮਝੀਏ ਕਿ ਸਤਿਗੁਰੂ ਸਾਨੂੰ ਕੀ ਉਪਦੇਸ਼ ਕਰਦੇ ਹਨ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਉਪਦੇਸ਼ ਢਾਲੀਏ ਜੀ, ਤਾਂ ਜੋ ਸਾਡਾ ਜੋ ਇਹ ਜਨਮ ਹੈ, ਇਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।